Parliament ਦੇ ਵਿੱਚ ਘੁਸਪੈਠ ਹੋਈ ਤੇ ਹੁਣ ਇਸ ਮਾਮਲੇ ਨੂੰ ਸਰਦਾਰ bhagat singh ਦੇ ਨਾਲ ਜੋੜ ਕੇ ਦੇਖਿਆ ਜਾਣਾ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ Parliament ਦੇ ਉੱਤੇ ਛੇ ਲੋਕਾਂ ਨੇ ਅਟੈਕ ਕੀਤਾ ਸੀ। ਇਹਨਾਂ ਦੇ ਵਿੱਚੋਂ ਇਸ ਵਕਤ ਪੰਜ ਲੋਕ ਫੜੇ ਜਾ ਚੁੱਕੇ ਨੇ, ਇੱਕ ਫਰਾਰ ਹੈ, ਚਾਰ ਦੇ ਉੱਤੇ ਯੂਏਪੀਏ ਦੀ ਧਾਰਾ ਲਗਾ ਦਿੱਤੀ ਗਈ ਆ। ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਕਾਂਡ ਦੇ ਨਾਲ ਜਿਹੜਾ ਸਰਦਾਰ bhagat singh ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ। ਇੰਡੀਅਨ ਐਕਸਪ੍ਰੈਸ ਦੇ ਇੱਕ ਜਰਨਲਿਸਟ ਨੇ ਅਰਜੁਨ ਸੇਨ ਗੁਪਤਾ, ਤੇ ਉਹਨਾਂ ਦੇ ਦੁਆਰਾ ਇਹ ਚੀਜ਼ ਕਹੀ ਗਈ ਆ ਕਿ ਉਹਨਾਂ ਨੂੰ ਪੁਲਿਸ ਦੇ ਗੁਪਤ ਸੂਤਰਾਂ ਤੋਂ ਇਹ ਚੀਜ਼ ਦਾ ਪਤਾ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਇਹ ਲੋਕ ਸੀ, ਇਹ ਪੂਰੀ ਤਰ੍ਹਾਂ ਦੇ ਨਾਲ ਸਰਦਾਰ bhagat singh ਤੋਂ ਜਿਹੜਾ ਉਹ ਪ੍ਰਭਾਵਿਤ ਸੀ ਤੇ ਨਾਲ ਹੀ ਉਹ ਜਿਹੜੇ ਵੀ ਸੋਸ਼ਲ ਮੀਡੀਆ ਦੇ ਗਰੁੱਪ ਦੇ ਨਾਲ ਇੱਕ ਦੂਜੇ ਦੇ ਨਾਲ ਕੰਟੈਕਟ ਦੇ ਵਿੱਚ ਸੀ, ਉਸ ਗਰੁੱਪ ਦਾ ਨਾਮ ਹੀ ਸਰਦਾਰ bhagat singh fan club ਸੀ। ਤਾਂ ਜੇਕਰ ਹੁਣ ਇਸ ਮਾਮਲੇ ਦੇ ਵਿੱਚ ਸਰਦਾਰ bhagat singh ਦਾ ਨਾਮ ਆ ਹੀ ਗਿਆ ਤਾਂ ਉਸ ਕਾਂਡ ਦੀ ਕਹਾਣੀ ਵੀ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਆ, ਜਿਸ ਕਾਂਡ ਦੇ ਤਹਿਤ bhagat singh ਦਾ ਨਾਂ ਇਸ ਦੇ ਨਾਲ ਜੋੜਿਆ ਜਾ ਰਿਹਾ ਹੈ, ਯਾਨੀ ਕਿ ਬੰਬ ਕਾਂਡ ਦੀ ਕਹਾਣੀ। ਤੁਹਾਨੂੰ ਦੱਸ ਦਈਏ ਕਿ ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। bhagat singh ਤੇ ਬਟੁਕੇਸ਼ਵਰ ਦੱਤ ਨੇ ਸੈਂਟਰਲ ਅਸੈਂਬਲੀ ਦੇ ਵਿੱਚ ਇਹ ਬੰਬ ਸੁੱਟੇ ਸੀ। ਇਸ ਤਰ੍ਹਾਂ ਉਹਨਾਂ ਦੇ ਦੁਆਰਾ ਅੰਗਰੇਜ਼ੀ ਹਕੂਮਤ ਦੇ ਖਿਲਾਫ ਆਪਣਾ ਪ੍ਰੋਟੈਸਟ ਜ਼ਾਹਰ ਕੀਤਾ ਸੀ ਤੇ ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਗ੍ਰਿਫਤਾਰੀ ਜਿਹੜੀ ਉਹ ਵੀ ਦੇ ਦਿੱਤੀ ਗਈ ਸੀ। ਜੇਕਰ ਪੂਰੀ ਘਟਨਾ ਦੀ ਗੱਲ ਕਰੀਏ ਤਾਂ ਦੁਪਹਿਰ ਦਾ ਸਮਾਂ ਸੀ ਤੇ ਘੜੀ ਦੇ ਉੱਤੇ ਸਾਢੇ ਬਾਰਾਂ ਵਜੇ ਹੋਏ ਸੀ। ਸੰਸਦ ਦੇ ਵਿੱਚ ਵਿਠਲ ਭਾਈ ਪਟੇਲ ਟ੍ਰੇਡ ਡਿਸਪਿਊਟ ਬਿੱਲ ਦੇ ਉੱਤੇ ਜਿਹੜੀ ਉਹ VOTING ਦਾ ਰਿਜ਼ਲਟ ਦੱਸਣ ਦੇ ਲਈ ਖੜੇ ਹੁੰਦੇ ਨੇ ਤੇ ਉਸ ਵਕਤ ਵੱਲਭ ਭਾਈ ਪਟੇਲ ਦੇ ਵੱਡੇ ਭਰਾ ਸੀ ਜਿਹੜੇ ਵਿਠਲ ਭਾਈ ਪਟੇਲ ਆ ਜਿਹੜੇ ਉਹ ਅਸੈਂਬਲੀ ਦੇ ਅਧਿਅਕਸ਼ ਸੀ, ਜਿਨ੍ਹਾਂ ਨੂੰ ਕਿ ਇਸ ਵਕਤ ਅਸੀਂ ਸਪੀਕਰ ਵੀ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ ਵੀ ਸਪੀਕਰ ਦੇ ਦੁਆਰਾ ਇਸ VOTING ਦਾ ਪੂਰਾ ਰਿਜ਼ਲਟ ਦੱਸਿਆ ਜਾਂਦਾ। ਅਸੈਂਬਲੀ ਦੇ ਵਿੱਚੋਂ ਵਿੱਚ ਦੋ ਖਾਲੀ ਜਗ੍ਹਾ ਦੇ ਉੱਤੇ ਬੰਬ ਆ ਕੇ ਫਟ ਜਾਂਦੇ ਨੇ ਤੇ ਜ਼ੋਰ-ਜ਼ੋਰ ਦੀ ਜਿਹੜਾ ਇਸ ਦਾ ਧਮਾਕਾ ਸੁਣਾਈ ਦਿੰਦਾ ਤੇ ਇਸ ਤੋਂ ਬਾਅਦ ਅਫਰਾ ਤਫਰੀ ਜਿਹੜੀ ਇਸ ਜਗ੍ਹਾ ਦੇ ਉੱਤੇ ਮਚ ਜਾਂਦੀ ਹੈ। ਇਸ ਤੋਂ ਬਾਅਦ ਕੁਝ ਨਾਅਰਿਆਂ ਦੀ ਆਵਾਜ਼ ਆਉਂਦੀ ਹੈ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, Down with the British imperialism। ਇਸ ਦਾ ਮਤਲਬ ਸੀ ਬ੍ਰਿਟਿਸ਼ ਸਾਮਰਾਜਵਾਦ ਦਾ ਜਿਹੜਾ ਉਹ ਅੰਤ ਹੋਵੇ। ਇਸ ਦੇ ਨਾਲ ਹੀ ਕੁਝ ਪਰਚੇ ਵੀ ਉਛਾਲੇ ਜਾਂਦੇ ਨੇ ਜਿਨ੍ਹਾਂ ਦਾ ਰੰਗ ਸੀ ਜਿਹੜਾ ਉਹ ਗੁਲਾਬੀ ਸੀ ਤੇ ਇਹ ਐਚ ਐਸ ਆਰ ਏ ਦੇ ਪਰਚੇ ਸੀ ਜਿਨ੍ਹਾਂ ਦੇ ਵਿੱਚ ਲਿਖਿਆ ਹੋਇਆ ਸੀ, ਬੈਰੋਂ ਕੋ ਸੁਨਾਨੇ ਕੇ ਲਈ ਧਮਾਕਾ ਜ਼ਰੂਰੀ ਹੋਤਾ ਹੈ। ਇਸ ਧਮਾਕੇ ਦੇ ਤਹਿਤ bhagat singh ਤੇ ਉਸਦੇ ਸਾਥੀ ਜਿਹੜੇ ਆਪਣਾ ਸੰਦੇਸ਼ ਆ ਜਾਂ ਆਪਣੇ ਸੰਗਠਨ ਦਾ ਸੰਦੇਸ਼ ਸੀ ਜਿਹੜਾ ਉਹ ਆਮ ਲੋਕਾਂ, ਨੌਜਵਾਨਾਂ ਤੱਕ ਫੈਲਾ ਦੇਣਾ ਚਾਹੁੰਦੇ ਸੀ ਤੇ ਉਹਨਾਂ ਨੇ ਇਸੇ ਦੇ ਲਈ ਜਿਹੜਾ ਇਸ ਚੀਜ਼ ਨੂੰ ਚੁਣਿਆ ਤੇ ਉਹਨਾਂ ਦਾ ਮੰਨਣਾ ਸੀ ਕਿ ਇੱਕ ਛੋਟੇ-ਛੋਟੇ ਚੀਜ਼ਾਂ ਦੀ ਬਜਾਏ ਇੱਕ ਵੱਡਾ ਆਦੇਸ਼ ਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਾਵੇ, ਇੱਕ ਵੱਡਾ ਸੰਦੇਸ਼ ਆ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਜਾਣਾ ਚਾਹੀਦਾ। ਤੈਅ ਹੋਇਆ ਵੀ ਜ਼ੋਰਦਾਰ ਧਮਾਕੇ ਦੇ ਨਾਲ ਇਹ ਕੰਮ ਕੀਤਾ ਜਾ ਸਕਦਾ ਹੈ ਤੇ ਧਮਾਕਾ ਵੀ ਇਸ ਜਗ੍ਹਾ ਦੇ ਉੱਤੇ ਕੀਤਾ ਜਾਣਾ ਚਾਹੀਦਾ ਜਿਸ ਦੇ ਵਿੱਚ ਬ੍ਰਿਟਿਸ਼ ਹਕੂਮਤ ਤੱਕ ਵੀ ਇਸ ਦੀ ਗੱਲ ਹੈ ਜਿਹੜੀ ਉਹ ਪਹੁੰਚ ਸਕੇ ਤੇ ਉੱਥੋਂ ਦੇ ਲੋਕ ਵੀ ਇਸ ਦੇ ਨਾਲ ਹਿੱਲ ਜਾਣ। ਆਗਰਾ ਦੇ ਕੋਲ ਹਿੰਗ ਬਣਾਉਣ ਦੀ ਮੰਡੀ ਸੀ ਤੇ ਇਸ ਦੇ ਕੋਲ ਹੀ ਇੱਕ ਪੁਰਾਣਾ ਮਕਾਨ ਮੌਜੂਦ ਸੀ ਤੇ ਇਹ ਜਗ੍ਹਾ ਕਾਫੀ ਜ਼ਿਆਦਾ ਵਧੀਆ ਸੀ ਅਜਿਹਾ ਕੰਮ ਕਰਨ ਦੇ ਲਈ। ਮਨਿੰਦਰਨਾਥ ਘੋਸ਼, ਕਮਲਨਾਥ ਤਿਵਾਰੀ ਕਲਕੱਤਾ ਤੋਂ ਕੈਮੀਕਲ ਬੰਬ ਬਣਾਉਣ ਦੇ ਲਈ ਜਿਹੜਾ ਸਮਾਨ ਲੈ ਕੇ ਪਹੁੰਚਦੇ ਨੇ। ਇਸ ਤੋਂ ਬਾਅਦ ਝਾਂਸੀ ਦੇ ਜੰਗਲਾਂ ਦੇ ਵਿੱਚ ਇਸ ਬੰਬ ਦੀ ਟੈਸਟਿੰਗ ਕੀਤੀ ਜਾਂਦੀ ਹੈ। ਹਿੰਗ ਮੰਡੀ ਦੇ ਵਿੱਚ ਹੀ ਇਹ ਮੀਟਿੰਗ ਰੱਖੀ ਜਾਂਦੀ ਹੈ। ਐਚ ਐਸ ਆਰ ਏ ਦੇ ਸਾਰੇ ਮੈਂਬਰ ਉੱਥੇ ਮੌਜੂਦ ਸੀ, ਸਵਾਏ ਸੁਖਦੇਵ ਤੋਂ। ਉਹ ਉਸ ਸਮੇਂ ਲਾਹੌਰ ਦੇ ਵਿੱਚ ਸੀ। ਪਹਿਲਾ ਪਲਾਨ ਬਣਿਆ ਸੀ ਕਿ ਕਿਸੇ ਤਰ੍ਹਾਂ ਸਾਈਮਨ ਕਮਿਸ਼ਨ ਨੂੰ ਨਿਸ਼ਾਨਾ ਬਣਾਇਆ ਜਾ ਸਕੇ, ਪਰ ਇੰਨਾ ਜ਼ਿਆਦਾ ਲੰਬਾ ਟਰੈਵਲ ਕਰਨ ਦੇ ਲਈ ਉਹਨਾਂ ਸਾਰਿਆਂ ਦੇ ਕੋਲ ਇੰਨੀ ਜ਼ਿਆਦਾ ਧਨ ਰਾਸ਼ੀ ਜਾਂ ਫਿਰ ਰੁਪਏ ਮੌਜੂਦ ਨਹੀਂ ਸੀ। ਫਿਰ ਸਾਰਿਆਂ ਦੇ ਦੁਆਰਾ ਇਹ ਚੀਜ਼ ਤੈਅ ਕੀਤੀ ਜਾਂਦੀ ਹੈ ਕਿ ਦਿੱਲੀ ਅਸੈਂਬਲੀ ਦੇ ਵਿੱਚ ਇੱਕ ਧਮਾਕਾ ਕੀਤਾ ਜਾਵੇ। ਭਗਤ ਸਿੰਘ ਨੇ ਆਪਣਾ ਨਾਮ ਆ ਜਿਹੜਾ ਉਹ ਸਾਹਮਣੇ ਰੱਖਦਾ ਹੈ, ਪਰ ਸਾਂਡਰਸ ਦੇ ਮਾਮਲੇ ਦੇ ਵਿੱਚ ਪੁਲਿਸ ਉਸ ਦੀ ਤਲਾਸ਼ ਆ ਜਿਹੜੀ ਉਹ ਕਰ ਰਹੀ ਸੀ, ਤੇ ਇਸੇ ਵਜ੍ਹਾ ਦੇ ਕਾਰਨ ਭਗਤ ਸਿੰਘ ਦੇ ਨਾਮ ਤੋਂ ਜਿਹੜਾ ਉਹ ਇਨਕਾਰ ਕਰ ਦਿੱਤਾ ਜਾਂਦਾ। ਤੇ ਚੰਦਰ ਸ਼ੇਖਰ ਆਜ਼ਾਦ ਐਚ ਐਸ ਆਰ ਏ ਦੇ ਕਮਾਂਡਰ ਸੀ ਉਸ ਵਕਤ, ਤੇ ਉਹਨਾਂ ਦੇ ਦੁਆਰਾ ਜ਼ੋਰ ਦੇ ਕੇ ਭਗਤ ਸਿੰਘ ਨੂੰ ਇਸ ਭੇਜੇ ਜਾਣ ਦੇ ਖਿਲਾਫਤ ਕੀਤੀ ਜਾਂਦੀ ਹੈ ਕਿ ਭਗਤ ਸਿੰਘ ਨੂੰ ਇਸ ਕੰਮ ਦੇ ਲਈ ਨਹੀਂ ਭੇਜਣਾ ਚਾਹੀਦਾ, ਤੇ ਆਖਰ ਦੇ ਵਿੱਚ ਬਟੁਕੇਸ਼ਵਰ ਦੱਤ ਤੇ ਸ਼ਿਵ ਵਰਮਾ ਨੂੰ ਇਸ ਕੰਮ ਦੇ ਲਈ ਚੁਣ ਲਿਆ ਜਾਂਦਾ ਹੈ। ਤੇ ਇਸ ਤੋਂ ਬਾਅਦ ਜਦੋਂ ਇਸ ਚੀਜ਼ ਦਾ ਸੁਖਦੇਵ ਨੂੰ ਪਤਾ ਲੱਗਦਾ ਤਾਂ ਉਸ ਦੇ ਦੁਆਰਾ ਭਗਤ ਸਿੰਘ ਨੂੰ ਕਿਹਾ ਜਾਂਦਾ ਕਿ ਤੂੰ ਕਾਇਰ ਆ ਜਾਂ ਡਰਪੋਕ ਆ ਜਿਹੜਾ ਇਹ ਕੰਮ ਨਹੀਂ ਕਰ ਸਕਦਾ। ਤੇ ਇਸੇ ਤੋਂ ਬਾਅਦ ਆ ਜਿਹੜਾ ਭਗਤ ਸਿੰਘ ਦੇ ਦੁਆਰਾ ਜਿਹੜਾ ਸੁਖਦੇਵ ਸਿੰਘ ਨੂੰ ਇੱਕ ਚਿੱਠੀ ਲਿਖੀ ਜਾਂਦੀ ਹੈ। ਇਸ ਤੋਂ ਬਾਅਦ ਭਗਤ ਸਿੰਘ ਦੇ ਦੁਆਰਾ ਐਚ ਐਸ ਆਰ ਏ ਦੀ ਇੱਕ ਹੋਰ ਮੀਟਿੰਗ ਬੁਲਾਈ ਜਾਂਦੀ ਹੈ ਤੇ ਉਹ ਆਪਣੀ ਜਿੱਦ ਦੇ ਉੱਤੇ ਅੜ ਜਾਂਦੇ ਨੇ ਕਿ ਇਸ ਕੰਮ ਨੂੰ ਅੰਜਾਮ ਉਹਨਾਂ ਦੇ ਦੁਆਰਾ ਹੀ ਦਿੱਤਾ ਜਾਊਗਾ। ਤੇ ਇਸ ਤੋਂ ਬਾਅਦ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੂੰ ਫਾਈਨਲ ਕੀਤਾ ਜਾਂਦਾ ਇਸ ਕੰਮ ਨੂੰ ਕਰਨ ਦੇ ਲਈ, ਤੇ ਛੇ ਅਪ੍ਰੈਲ ਨੂੰ ਦੋਨਾਂ ਦੇ ਦੁਆਰਾ ਅਸੈਂਬਲੀ ਦੇ ਵਿੱਚ ਜਾਇਆ ਜਾਂਦਾ ਤੇ ਉੱਥੇ ਜਾ ਕੇ ਇਸ ਜਗ੍ਹਾ ਦੀ ਰੈਕੀ ਕੀਤੀ ਜਾਂਦੀ ਆ ਕਿ ਇਸ ਜਗ੍ਹਾ ਦੇ ਉੱਤੇ ਕਿਸ ਤਰੀਕੇ ਨਾਲ ਐਂਟਰ ਕੀਤਾ ਜਾ ਸਕਾ ਜਾਂ ਫਿਰ ਕਿਸ ਤਰੀਕੇ ਨਾਲ ਇਸ ਜਗ੍ਹਾ ਦੇ ਉੱਤੇ ਬੰਬ ਆ ਜਿਹੜੇ ਉਹ ਫੋੜੇ ਜਾ ਸਕਦੇ ਨੇ। ਤੇ ਇਸ ਤੋਂ ਬਾਅਦ ਅਸੈਂਬਲੀ ਦੇ ਅੰਦਰ ਜਾਣ ਦਾ ਦਿਨ ਨਿਰਧਾਰਤ ਕੀਤਾ ਜਾਂਦਾ ਤੇ ਅੰਦਰ ਜਾਣ ਤੋਂ ਬਾਅਦ ਭਗਤ ਸਿੰਘ ਦੇ ਦੁਆਰਾ ਆਪਣੀ ਜਿਹੜੀ ਪਿਸਟਲ ਆ ਉਹ ਕੱਢੀ ਜਾਂਦੀ ਹੈ ਤੇ ਗੋਲੀਆਂ ਕੁਝ ਹਵਾ ਦੇ ਵਿੱਚ ਫਾਇਰ ਕੀਤੀਆਂ ਜਾਂਦੀਆਂ ਨੇ। ਉਸ ਦਿਨ ਉਸ Parliament ਦੇ ਵਿੱਚ ਮੋਤੀ ਲਾਲ ਨਹਿਰੂ, ਜਿੰਨਾ, ਮਦਨ ਮੋਹਨ ਮਾਲਵੀਆ ਵਰਗੇ ਵੱਡੇ ਲੋਕ ਵੀ ਮੌਜੂਦ ਸੀ। ਤੇ ਇਹਨਾਂ ਬੰਬਾਂ ਨੂੰ Parliament ਦੀ ਖਾਲੀ ਜਗ੍ਹਾ ਦੇ ਉੱਪਰ ਸੁੱਟਣ ਤੋਂ ਬਾਅਦ ਉਹਨਾਂ ਦੇ ਦੁਆਰਾ ਜ਼ੋਰ-ਜ਼ੋਰ ਦੀ ਜਿਹੜੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਇਨਕਲਾਬ ਜਿੰਦਾਬਾਦ ਦੇ। ਤੇ ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਸਦਨ ਦੇ ਵਿੱਚ ਐਚ ਐਸ ਆਰ ਏ ਦੇ ਜਿਹੜੇ ਪਰਚੇ ਆ ਉਹ ਵੀ ਸੁੱਟੇ ਜਾਂਦੇ ਨੇ। ਇਸ ਤੋਂ ਬਾਅਦ ਉਹਨਾਂ ਨੂੰ ਫੜਿਆ ਜਾਂਦਾ ਤੇ ਮੁਕੱਦਮਾ ਦਾਇਰ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਮੁਕੱਦਮਾ ਚੱਲਦਾ ਤਾਂ ਇੱਕ ਇੱਕ ਬੰਬ ਦੋਨਾਂ ਨੇ ਸਿੱਟਿਆ ਇਸ ਚੀਜ਼ ਦੇ ਬਾਰੇ ਵਿੱਚ ਕਿਹਾ ਜਾਂਦਾ, ਪਰ ਬਟੁਕੇਸ਼ਵਰ ਦੱਤ ਦੇ ਵੱਲੋਂ ਜਿਹੜਾ ਬਚਾਅ ਪੱਖ ਦਾ ਵਕੀਲ ਸੀ ਉਸ ਦੇ ਦੁਆਰਾ ਕਿਹਾ ਜਾਂਦਾ ਕਿ ਦੋਨੇ ਦੇ ਦੋਨੇ ਬੰਬ ਆ ਜਿਹੜੇ ਉਹ ਭਗਤ ਸਿੰਘ ਦੇ ਦੁਆਰਾ ਸੁੱਟੇ ਗਏ ਸੀ, ਪਰ ਬਟੁਕੇਸ਼ਵਰ ਦੱਤ ਆ ਜਿਹੜਾ ਉਹ ਭਗਤ ਸਿੰਘ ਤੋਂ ਅਲੱਗ ਨਹੀਂ ਸੀ ਹੋਣਾ ਚਾਹੁੰਦਾ ਤੇ ਇਸੇ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਵੀ ਮੰਨ ਲਿਆ ਜਾਂਦਾ ਕਿ ਇੱਕ ਬੰਬ ਉਸ ਦੇ ਦੁਆਰਾ ਵੀ ਸੁੱਟਿਆ ਗਿਆ ਸੀ। ਤੇ ਇਸੇ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹਨਾਂ ਦੇ ਉੱਤੇ ਕੇਸ ਚਲਾਇਆ ਜਾਂਦਾ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਬਟੁਕੇਸ਼ਵਰ ਦੱਤ ਨੂੰ ਇਸ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਕੇ ਕਾਲੇ ਪਾਣੀ ਦੀ ਜੇਲ੍ਹ ਭੇਜ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਉਹ ਜੇਲ੍ਹ ਤੋਂ ਬਾਹਰ ਆ ਗਏ ਸੀ। ਤਾਂ ਇਹ ਸੀ ਉਹ ਕਹਾਣੀ ਭਗਤ ਸਿੰਘ ਦੀ ਤੇ ਉਹਨਾਂ ਦੇ ਸਾਥੀਆਂ ਦੀ, ਜਿਸ ਦੇ ਤਹਿਤ ਉਹਨਾਂ ਦੁਆਰਾ Parliament ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਪ੍ਰੋਟੈਸਟ ਕਰਨ ਦੇ ਲਈ ਬੰਬ ਸਿੱਟੇ ਸੀ ਤੇ ਖਾਲੀ ਸੀ ਤੇ ਇਹਨਾਂ ਦੇ ਨਾਲ ਕਿਸੇ ਦਾ ਨੁਕਸਾਨ ਨਹੀਂ ਸੀ ਹੋਇਆ। ਤੇ ਇੱਕ ਵਾਰ ਹੁਣ ਫਿਰ ਤੋਂ Parliament ਦੇ ਵਿੱਚ ਸੇਂਧ ਲੱਗੀ ਹੈ ਤੇ ਇਸੇ ਦੇ ਚੱਲਦਿਆਂ ਕੁਝ ਨੌਜਵਾਨ ਲੜਕੇ ਲੜਕੀਆਂ ਦੇ ਦੁਆਰਾ ਉੱਥੇ ਜਾ ਕੇ ਅਟੈਕ ਕੀਤਾ ਗਿਆ। ਸਮੋਕ ਬੰਬ ਆ ਜਿਹੜੇ ਉਹ ਸੁੱਟੇ ਗਏ ਨੇ, ਜਿਨ੍ਹਾਂ ਤੋਂ ਧੂੰਆਂ ਨਿਕਲਦਾ ਉਹ ਵੀ ਕਲਰਫੁੱਲ, ਤੇ ਉਹਨਾਂ ਦੇ ਦੁਆਰਾ ਵੀ ਨਾਅਰੇ ਲਾਏ ਜਾਂਦੇ ਨੇ। ਤੇ ਹੁਣ ਮੰਨਿਆ ਜਾ ਰਿਹਾ ਕਿ ਇਹ ਵੀ ਸੀਗੇ ਜਿਹੜੇ ਸਾਰੇ ਜਨਤਾ ਜਿਨ੍ਹਾਂ ਨੇ ਹੁਣ ਆ Parliament ਦੇ ਉੱਤੇ ਅਟੈਕ ਕੀਤਾ, ਇਹ ਵੀ bhagat singh ਤੋਂ ਹੀ ਪ੍ਰੇਰਿਤ ਸੀ ਤੇ ਹੁਣ ਇਸੇ ਮਾਮਲੇ ਦੇ ਉੱਤੇ ਵੀ ਪੁਲਿਸ ਦੇ ਦੁਆਰਾ ਜਿਹੜੀ ਅਲੱਗ-ਅਲੱਗ ਤਰੀਕੇ ਦੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਇਸ ਚੀਜ਼ ਦਾ ਖੁਲਾਸਾ ਜਿਹੜਾ ਉਹ ਇੰਡੀਅਨ ਐਕਸਪ੍ਰੈਸ ਦੇ ਇੱਕ ਰਿਪੋਰਟਰ ਦੇ ਦੁਆਰਾ ਕੀਤਾ ਗਿਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।